ਜੈ ਭੀਮ, ਜੈ ਗੁਰਦੇਵ, ਜੈ ਕਬੀਰ, ਜੈ ਸੰਵਿਧਾਨ। ਮੈਂ ਦੀਪਕ ਨਾਹਰ ਨੈਸ਼ਨਲ ਵਾਲਮੀਕੀ ਸਭਾ ਦੇ ਤੌਰ ਤੇ ਇਹੀ ਮੈਂ ਮੰਗ ਕਰਨਾ ਚਾਹੁੰਦਾ ਹਾਂ ਆਪਣੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਿ ਜਿਹੜੀ ਕਲਕੱਤੇ ਦੇ ਵਿੱਚ ਬਹੁਤ ਹੀ ਬੇਰਹਿਮੀ ਦੇ ਨਾਲ ਡਾਕਟਰ ਮੌਮਿਤਾ ਦੇਵਨਾਥ, ਜਿਹੜੀ ਕਿ ਦੇਸ਼ ਦੀ ਬੇਟੀ ਸੀ, ਅਸੀਂ ਇਹ ਨਹੀਂ ਕਹਿੰਦੇ ਕਿ ਉਹ ਕਿਸ ਜਾਤ ਦੇ ਨਾਲ ਸੰਬੰਧਿਤ ਸੀ, ਚਾਹੇ ਉਹ ਦਲਿਤ ਹੋਵੇ, ਚਾਹੇ ਜਨਰਲ ਸਮਾਜ ਦੇ ਨਾਲ ਹੋਵੇ, ਉਹ ਦੇਸ਼ ਦੀ ਬੇਟੀ ਆ। ਜਿਹੜੀ ਵੀ ਇਸ ਬੇਟੀ ਦੇ ਨਾਲ ਜੋ ਹਰਕਤ ਹੋਈ ਆ, ਜੋ ਘਟਨਾ ਹੋਈ ਆ, ਉਹ ਦਰਦਨਾਕ ਘਟਨਾ ਦਾ ਜਿਹੜੇ ਜ਼ਿੰਮੇਵਾਰ ਆ, ਉਹ ਮੇਰਾ ਖਿਆਲ ਹੈ, ਮੈਂ ਸਮਝ ਸਕਦਾ ਹਾਂ ਕਿ ਸਰਕਾਰ ਵੀ ਇਹਦੇ ਪਿੱਛੇ ਹੈਗੀ ਆ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰੀ ਮਹਿਲਾਵਾਂ ਦੇ ਨਾਲ, ਔਰਤਾਂ ਨਾਲ, ਬੇਟੀਆਂ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ ਆ ਰਹੀਆਂ ਆ। ਤੇ ਜਦੋਂ ਤੱਕ ਕੋਈ ਸਖਤ ਕਾਨੂੰਨ ਨਹੀਂ ਲਾਗੂ ਕੀਤਾ ਜਾਂਦਾ, ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਆ ਕਿ ਸਾਊਦੀ ਅਰਬ ਦੇ ਵਿੱਚ ਸਿਰ ਕਲਮ ਕਰ ਦਿੱਤਾ ਜਾਂਦਾ ਆ ਇਸ ਤਰ੍ਹਾਂ ਦੀ ਹਰਕਤ ਕਰਨ ਵਾਲੇ ਨੂੰ, ਤੇ ਜਿਹੜੀ ਚੀਨ ਦੇ ਵਿੱਚ ਉਸ ਦਾ ਗੁਪਤਾਂਗ ਕੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਆ। ਜਦੋਂ ਤੱਕ ਇਸ ਤਰ੍ਹਾਂ ਦੀ ਕੋਈ ਸਖਤ ਸਜ਼ਾ ਦਾ ਹੁਕਮ ਨਹੀਂ ਕੀਤਾ ਜਾਂਦਾ, ਸਰਕਾਰ ਵੱਲੋਂ ਕੋਈ ਐਕਟ ਨਹੀਂ ਬਣਾਇਆ ਜਾਂਦਾ ਜਾਂ ਕਾਨੂੰਨ ਨਹੀਂ ਬਣਾਇਆ ਜਾਂਦਾ, ਉਦੋਂ ਤੱਕ ਮੇਰਾ ਖਿਆਲ ਆ ਕਿ ਅਸੀਂ ਇਸ ਤਰ੍ਹਾਂ ਹੀ ਸੜਕਾਂ ਤੇ ਅਸੀਂ ਹੋਰ ਵੀ ਅੱਗੇ ਤੋਂ ਜਿਹੜੀਆਂ ਧੀਆਂ ਭੈਣਾਂ ਦੇ ਨਾਲ ਕੋਈ ਇਸ ਤਰ੍ਹਾਂ ਦੀ ਹਰਕਤਾਂ ਹੁੰਦੀਆਂ ਆ ਰਹੀਆਂ ਆ ਔਰ ਹੁੰਦੀਆਂ ਰਹਿਣੀਆਂ ਆ, ਜਦ ਤੱਕ ਸਖਤ ਕਾਨੂੰਨ ਨਹੀਂ ਬਣਦਾ।
ਪ੍ਰਧਾਨ ਜੀ, ਦੇਖਿਆ ਜਾਵੇ ਨਾ, ਮੈਡੀਕਲ ਲਾਈਨ ਦੇ ਵਿੱਚ ਨਰਸਿੰਗ ਸਟਾਫ ਦੀ 24-24 ਘੰਟੇ ਡਿਊਟੀ ਹੈ, ਕੋਈ 6-6 ਘੰਟੇ ਬਾਅਦ ਚੇਂਜ ਹੁੰਦੀ ਹੈ, ਉਹ ਕਿਸ ਤਰ੍ਹਾਂ ਦਾ ਬਚਾਅ ਰਹੇਗਾ ਫਿਰ?
ਇਹਦੇ ਉੱਪਰ ਜਿਹੜੀ ਕਿ ਮੈਡੀਕਲ ਐਸੋਸੀਏਸ਼ਨ, ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਆ, ਉਸ ਦੇ ਵੱਲੋਂ ਵੀ ਕੋਈ ਨਾ ਕੋਈ ਇਸ ਤਰ੍ਹਾਂ ਦੀਆਂ ਧਾਰਾਵਾਂ ਮਤਲਬ ਬਣਾ ਦਿੱਤੀਆਂ ਗਈਆਂ ਜਾਂ ਬਣਾ ਦਿੱਤੇ ਗਏ ਆ, ਆਪਣੇ ਪ੍ਰਬੰਧ ਕੀਤੇ ਗਏ ਆ, ਉਹਨਾਂ ਨੇ ਮੰਗ ਰੱਖੀ ਆ। ਉਹ ਵੀ ਉਹਨਾਂ ਦੇ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਸਟੇਟ ਦੀ ਜਿਹੜੀ ਗਵਰਨਮੈਂਟ ਆ ਕਲਕੱਤੇ ਦੀ, ਉਹਨਾਂ ਨੂੰ ਵੀ ਇਹਦੇ ਤੇ ਕੰਮ ਕਰਨਾ ਚਾਹੀਦਾ ਆ। ਸੋ ਅਗਰ ਇਸ ਤੇ ਸਖਤ ਕਾਨੂੰਨ ਨਹੀਂ ਹੁੰਦਾ ਬਣਦਾ ਕੋਈ, ਤਾਂ ਮੇਰਾ ਖਿਆਲ ਆ ਕਿ ਅੱਗੇ ਤੋਂ ਵੀ ਇਹ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ ਆ ਰਹੀਆਂ ਆ ਔਰ ਘਟਨਾਵਾਂ ਹੁੰਦੀਆਂ ਰਹਿਣਗੀਆਂ। ਸੋ ਮੈਂ ਆਪਣੇ ਵੱਲੋਂ ਔਰ ਸਮੁੱਚੇ ਸਮਾਜ ਵੱਲੋਂ ਇਹੀ ਮੰਗ ਕਰਦਾ ਹਾਂ ਕਿ ਕੋਈ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ।